ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੋਬ ਪੁਆਇੰਟ ਪੰਜਾਬ ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਜੀਕੇ ਦੀ ਕਲਾਸ ਨੰਬਰ ਅੱਠ ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੰਜਾਬ ਦੀ ਭੂਮਿਕਾ ਬਾਰੇ ਪੜ੍ਹਾਂਗੇ ਕਿ ਪੰਜਾਬ ਦਾ ਕੀ ਰੋਲ ਰਿਹਾ ਇੰਡੀਆ ਨੂੰ, ਭਾਰਤ ਨੂੰ ਆਪਣੇ ਨੂੰ ਆਜ਼ਾਦੀ ਦਿਵਾਉਣ ਦੇ ਵਿੱਚ। ਤੇ ਇਸ ਤੋਂ ਪਹਿਲਾਂ ਪੰਜਾਬ ਜੀਕੇ ਦੀ ਆਪਾਂ ਸੱਤ ਕਲਾਸਾਂ ਕਰ ਚੁੱਕੇ ਹਾਂ ਤੇ ਹੁਣ ਇਸ ਕਲਾਸ ਤੋਂ ਬਾਅਦ ਆਪਾਂ ਗੁਰੂ ਪੀਰੀਅਡ ਤੇ ਪੰਜਾਬ ਦੀ ਹਿਸਟਰੀ ਤੇ ਆ ਜਾਂਗੇ। ਤੇ ਅਗਰ ਤੁਸੀਂ ਇਹ ਕਲਾਸਾਂ ਨਹੀਂ ਦੇਖੀਆਂ ਤਾਂ ਇਹਦੀ ਜਿਹੜੀ ਹੈਗੀ ਪਲੇਲਿਸਟ ਬਣੀ ਪਈ ਹੈ, ਤਾਂ ਤੁਸੀਂ ਆਪਣੇ ਚੈਨਲ 'ਤੇ ਜਾ ਕੇ ਪਲੇਲਿਸਟ ਨੂੰ ਸਟਾਰਟਿੰਗ ਤੋਂ ਦੇਖ ਸਕਦੇ ਹੋ ਅਗਰ ਕੋਈ ਬੱਚਾ ਨਵਾਂ ਆਇਆ। ਤੇ ਬਾਕੀ ਅਗਰ ਕਿਸੇ ਵੀ ਬੱਚੇ ਨੂੰ ਇਸ ਕਲਾਸ ਦੀ ਪੀ ਡੀ ਐਫ ਚਾਹੀਦੀ ਹੈ ਤਾਂ ਉਹ ਆਪਣੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਲਿਓ, ਲਿੰਕ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ। ਅਦਰਵਾਈਜ਼ ਤੁਸੀਂ ਟੈਲੀਗ੍ਰਾਮ 'ਤੇ ਸਰਚ ਮਾਰ ਸਕਦੇ ਹੋ ਜੋਬ ਪੁਆਇੰਟ ਪੰਜਾਬ, ਜਿੱਥੇ ਤੁਹਾਨੂੰ ਇਸ ਤਰ੍ਹਾਂ ਦਾ ਜਿਹੜਾ ਹੈਗਾ ਆਈਕਨ ਮਿਲ ਜੂਗਾ ਤੇ ਤੁਸੀਂ ਉੱਥੋਂ ਜੁਆਇਨ ਕਰ ਲਿਓ। ਤੇ ਜਿਹੜੇ ਬੱਚੇ ਨਵੇਂ ਆਏ ਨੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਕਰਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਆਪਣਾ ਇਸ ਚੈਨਲ 'ਤੇ ਪੰਜਾਬ ਜੀਕੇ, ਇੰਡੀਅਨ ਪੋਲੀ ਇੰਡੀਅਨ ਜਿਹੜੀ ਹੈਗੀ ਹੈ ਪੋਲਿਟੀ ਤੇ ਮੈਥ, ਆਪਾਂ ਇਹਨਾਂ ਟੌਪਿਕਾਂ ਬਾਰੇ ਜਿਹੜੇ ਸਬਜੈਕਟ ਨੇ ਆਪਾਂ ਕੰਪਲੀਟ ਕਰ ਰਹੇ ਹਾਂ ਤੇ ਚਾਰ ਮਹੀਨਿਆਂ ਦੇ ਵਿੱਚ ਆਪਾਂ ਜਿਹੜਾ ਹੈਗਾ ਸਿਲੇਬਸ ਸਾਰਾ ਕੰਪਲੀਟ ਕਰ ਲਾਂਗੇ। ਅਗਰ ਕੋਈ ਬੱਚਾ ਪੇਡ ਕੋਰਸ ਨਹੀਂ ਲੈ ਸਕਦਾ ਕਿਸੇ ਵੀ ਇੰਸਟੀਚਿਊਟ ਤੋਂ, ਤਾਂ ਤੁਸੀਂ ਆਪਣੇ ਤੋਂ ਫ੍ਰੀ ਆਫ ਕੋਸਟ ਪੜ੍ਹ ਸਕਦੇ ਹੋ, ਇੱਥੇ ਆਪਾਂ ਕੋਈ ਫੀਸ ਨਹੀਂ ਲੈ ਰਹੇ, ਠੀਕ ਹੈ। ਤੇ ਬਾਕੀ ਚਲੋ ਹੁਣ ਆਪਾਂ ਆਪਣਾ ਟਾਈਮ ਨਾ ਖਰਾਬ ਕਰੀਏ, ਆਪਾਂ ਆਪਣੀ ਜਿਹੜੀ ਕਲਾਸ ਸਟਾਰਟ ਕਰਦੇ ਹਾਂ। ਅੱਜ ਆਪਾਂ ਪੜ੍ਹਨਾ ਹੈ ਪੰਜਾਬ ਦਾ ਕੀ ਰੋਲ ਰਿਹਾ ਫਰੀਡਮ ਸਟਰਗਲ ਦੇ ਵਿੱਚ, ਪੰਜਾਬ ਨੇ ਕੀ ਕੀ ਭੂਮਿਕਾ ਨਿਭਾਈ ਜਦੋਂ ਆਪਣੀ ਆਜ਼ਾਦੀ ਦੇ ਟਾਈਮ 'ਤੇ, ਅਤੇ ਪੰਜਾਬ ਦੇ ਵਿੱਚ ਜਾਂ ਕੋਈ ਵੀ ਜਿਹੜੀਆਂ ਐਕਟੀਵਿਟੀਆਂ ਹੋਈਆਂ ਸੀ ਉਸ ਟਾਈਮ, ਕੋਈ ਵੀ ਕੁਛ ਵੀ ਹੋਇਆ ਸੀ, ਅੱਜ ਆਪਾਂ ਉਹਨਾਂ ਸਾਰੀਆਂ ਚੀਜ਼ਾਂ ਬਾਰੇ ਪੜ੍ਹਾਂਗੇ। ਪਹਿਲਾਂ ਆਪਾਂ ਇਹ ਆਊਟਲਾਈਨ ਦੇਖ ਲੈਂਦੇ ਹਾਂ ਕਿ ਕਿਹੜੇ ਕਿਹੜੇ ਟੌਪਿਕ ਅੱਜ ਆਪਾਂ ਕਵਰ ਕਰਨੇ ਆ। ਆਪਾਂ ਇੰਡੀਅਨ ਨੈਸ਼ਨਲ ਕਾਂਗਰਸ ਦੇ ਜਿਹੜੀ ਭਾਰਤੀ ਕਾਂਗਰਸ ਦੀ ਪਾਰਟੀ ਸੀ, ਆਪਾਂ ਉਸ ਦੇ ਸੈਸ਼ਨ ਪੜ੍ਹਾਂਗੇ। ਪੰਜਾਬ ਦੇ ਵਿੱਚ ਤਿੰਨ ਸੈਸ਼ਨ ਹੋਏ ਸੀ, ਉਹ ਕਿਹੜੇ ਕਿਹੜੇ ਆਪਾਂ ਅੱਗੇ ਦੇਖਾਂਗੇ। ਅਤੇ ਇੰਡੀਅਨ ਨੈਸ਼ਨਲ ਕਾਂਗਰਸ ਕਦੋਂ ਬਣੀ ਸੀ? ਇਹ ਬਣੀ ਸੀ ਅਠਾਰਾਂ ਸੌ ਪਚਾਸੀ ਦੇ ਵਿੱਚ। Then ਆਪਾਂ ਸਵਦੇਸ਼ੀ ਬਾਈਕਾਟ ਮੂਵਮੈਂਟ ਬਾਰੇ ਪੜ੍ਹਾਂਗੇ, ਇਸ 'ਚ ਪੰਜਾਬ ਦਾ ਕੀ ਰੋਲ ਰਿਹਾ। ਵੈਸੇ ਇਹ ਸਾਰੀਆਂ ਜਿਹੜੀਆਂ ਆਪਾਂ ਟੌਪਿਕ ਨੇ ਨਾ ਅੱਜ ਦੇ, ਇਹ ਸਾਰੇ ਇੰਡੀਆ ਲੈਵਲ ਦੇ ਟੌਪਿਕ ਸੀ, ਪਰ ਇਹ 'ਚ ਪੰਜਾਬ ਦਾ ਕੀ ਰੋਲ ਹੈ ਅੱਜ ਸਿਰਫ ਆਪਾਂ ਉਹ ਕਵਰ ਕਰਨਾ, ਆਪਾਂ ਇੰਡੀਆ ਬਾਰੇ ਇਸ 'ਚ ਕੁਛ ਨਹੀਂ ਪੜ੍ਹਾਂਗੇ। ਅਤੇ then ਆ ਗਿਆ ਆਪਣਾ ਗਦਰ ਪਾਰਟੀ, ਜਿਹੜੀ ਕਿ ਬਹੁਤ ਜ਼ਰੂਰੀ ਜਿਹੜਾ ਹੈ ਟੌਪਿਕ ਹੈਗਾ ਹਰੇਕ ਆਪਣਾ ਪੰਜਾਬ ਪੁਲਿਸ ਅਤੇ ਪੀ ਟ੍ਰਿਪਲ ਐਸ ਬੀ ਦੇ ਪੇਪਰਾਂ 'ਚ ਇਸ 'ਚੋਂ ਕੁਐਸਚਨ ਆਉਂਦੀ ਆਉਂਦਾ, ਠੀਕ ਹੈ, ਕਿਉਂਕਿ ਇਹਦੇ ਅਧੀਨ ਜਿਹੜਾ ਹੈਗਾ ਆਪਣੇ ਕਰਤਾਰ ਸਿੰਘ ਸਰਾਭਾ ਨੂੰ ਫਾਂਸੀ ਦਿੱਤੀ ਗਈ ਸੀ। Then ਆ ਗਿਆ ਆਪਣਾ ਕਾਮਾਗਾਟਾ ਮਾਰੂ ਇੰਸੀਡੈਂਟ। Then ਆ ਗਿਆ ਆਪਣਾ Defence of Indian Regulation Act, ਜਿਹਨੂੰ ਰੋਇਲਟ ਐਕਟ ਵੀ ਕਹਿੰਦੇ ਆ, ਜਿਹਦੇ ਕਰਕੇ ਜਲਿਆਂਵਾਲਾ ਬਾਗ ਜਿਹੜਾ ਕਤਲੇਆਮ ਹੋਇਆ ਸੀ। Then ਆਪਣਾ ਆ ਗਿਆ ਸਾਈਮਨ ਕਮਿਸ਼ਨ, ਜਿਸ ਕਰਕੇ ਜਿਹੜੇ ਆਪਣੇ ਲਾਲਾ ਲਾਜਪਤ ਰਾਏ ਸੀ ਉਹਨਾਂ ਨੂੰ ਉਹਨਾਂ ਦੀ ਡੈਥ ਹੋ ਗਈ ਸੀ, ਠੀਕ ਹੈ। ਅਤੇ ਚਲੋ ਹੁਣ ਆਪਣਾ ਆਪਣਾ ਪਹਿਲਾ ਟੌਪਿਕ ਹੈ ਜਿਹੜਾ ਸਟਾਰਟ ਕਰਦੇ ਹਾਂ। ਇਹ ਹੈਗਾ ਆਪਣਾ ਇੰਡੀਅਨ ਨੈਸ਼ਨਲ ਕਾਂਗਰਸ। ਹੂੰ ਅਤੇ ਜਿਹੜੀ ਇੰਡੀਅਨ ਨੈਸ਼ਨਲ ਕਾਂਗਰਸ ਦੇ ਸੈਸ਼ਨ ਹੋਈ ਸੀ ਨਾ, ਜਿਹੜੀ ਇਹ ਉਹੀ ਕਾਂਗਰਸ ਹੈ ਜਿਹੜੀ ਅੱਜ ਦੇ ਟਾਈਮ ਇੰਟਰਨੈਸ਼ਨਲ ਪਾਰਟੀ ਆ, ਆਪਣੀ ਨੈਸ਼ਨਲ ਪਾਰਟੀ ਇੰਡੀਆ ਦੀ। ਅਤੇ ਇਹ ਉਸ ਸਮੇਂ ਇਹਨਾਂ ਨੇ ਜਦੋਂ ਇਹ ਅਠਾਰਾਂ ਸੌ ਪਚਾਸੀ ਦੇ ਵਿੱਚ ਬਣਾਈ ਸੀ, ਇਸ ਤੋਂ ਬਾਅਦ ਹਰੇਕ ਸਾਲ ਇਹਨਾਂ ਦਾ ਇੱਕ ਇੱਕ ਸੈਸ਼ਨ ਹੋ ਰਿਹਾ ਸੀਗਾ, ਵੀ ਹਰੇਕ ਸਾਲ ਉਹ ਕੋਈ ਵੀ ਸਲਾਹ ਮਸ਼ਵਰਾ ਕਰਦੇ ਸੀ ਕਿ ਹੁਣ ਨੈਕਸਟ ਕੀ ਕੀਤਾ ਜਾਵੇ। ਅਤੇ ਹਰੇਕ ਸਾਲ ਹੁਣ ਜਿਵੇਂ ਅਠਾਰਾਂ ਸੌ ਪਚਾਸੀ, then ਫਿਰ ਛਿਆਸੀ, ਸਤਾਸੀ, ਇਹ ਇਸ ਤਰ੍ਹਾਂ ਇਹਨਾਂ ਦੇ ਸੈਸ਼ਨ ਹੁੰਦੇ ਗਏ ਹਰੇਕ ਸਾਲ, ਅਤੇ ਹਰੇਕ ਸਾਲ ਇਹਨਾਂ ਦਾ ਨਵਾਂ ਇੱਕ ਜੱਜ, ਮਤਲਬ ਕਿ ਜੋ ਹੈੱਡ ਕਰ ਰਿਹਾ ਸੀ ਪਾਰਟੀ ਨੂੰ, ਹਰੇਕ ਸਾਲ ਇੱਕ ਨਵਾਂ ਹੈੱਡ ਬਣਦਾ ਸੀ। ਅਤੇ ਪਹਿਲਾ ਸੈਸ਼ਨ ਜਿਹੜਾ ਆਪਾਂ ਪੰਜਾਬ, ਆਪਾਂ ਸਿਰਫ ਪੰਜਾਬ ਬਾਰੇ ਪੜ੍ਹਨਾ ਕਿ ਪੰਜਾਬ 'ਚ ਪਹਿਲਾ ਸੈਸ਼ਨ ਕਦੋਂ ਹੋਇਆ, ਕਿਉਂਕਿ ਉਦੋਂ ਜਿਹੜਾ ਪੰਜਾਬ ਸੀਗਾ ਜੁਆਇ ਮਤਲਬ ਕਿ ਯੂਨਾਈਟਿਡ ਸੀ ਸਾਰਾ ਪੰਜਾਬ, ਇੱਕ ਇੱਕ ਹੀ ਸੀ ਉਦੋਂ, ਲਾਹੌਰ ਪਾਕਿਸਤਾਨ ਕੁਛ ਨਹੀਂ ਸੀ। ਤਾਂ ਪੰਜਾਬ ਇੱਕ ਪਹਿਲਾ, ਸਭ ਤੋਂ ਪਹਿਲਾ ਸੈਸ਼ਨ ਜਿਹੜਾ ਪੰਜਾਬ ਦੇ ਅਧੀਨ ਹੋਇਆ, ਉਹ ਹੋਇਆ ਸੀ ਲਾਹੌਰ ਦੇ ਵਿੱਚ। ਕਦੋਂ ਹੋਇਆ ਸੀ? ਅਠਾਰਾਂ ਸੌ ਤਰਾਨਵੇਂ ਦੇ ਵਿੱਚ। ਅਤੇ ਉਸ ਸਮੇਂ ਉਹਦੀ ਅਗਵਾਈ ਕੌਣ ਕਰ ਰਿਹਾ ਸੀ? ਦਾਦਾ ਬਾਈ ਨੌਰੋਜੀ। ਇਹ ਠੀਕ ਹੈ। ਇਹ ਕੁਐਸਚਨ ਵੈਸੇ ਵੀ ਆਉਂਦਾ ਹੁੰਦਾ ਕਿ ਅਠਾਰਾਂ ਸੌ ਤਰਾਨਵੇਂ ਦੇ ਵਿੱਚ ਲਾਹੌਰ ਸੈਸ਼ਨ 'ਚ ਇੰਡੀਅਨ ਨੈਸ਼ਨਲ ਕਾਂਗਰਸ ਦੀ ਅਗਵਾਈ ਕੌਣ ਕਰ ਰਿਹਾ ਸੀ? ਦਾਦਾ ਬਾਈ ਨੌਰੋਜੀ। ਅਤੇ then ਆ ਗਿਆ ਆਪਣਾ ਅੰਮ੍ਰਿਤਸਰ ਸੈਸ਼ਨ, ਜਿਹੜਾ ਕਿ ਬਹੁਤ ਇੰਪੋਰਟੈਂਟ ਹੈ, ਤੁਸੀਂ ਇਹਨੂੰ ਲਿਖ ਲਿਓ ਜ਼ਰੂਰ, Indian National Congress session of Amritsar ਉੱਨੀ ਸੌ ਉੱਨੀ। ਇਹ ਉੱਨੀ ਸੌ ਉੱਨੀ ਦੇ ਵਿੱਚ ਜਿਹੜਾ ਹੈਗਾ ਸੈਸ਼ਨ ਔਰਗਨਾਈਜ਼ਡ ਕਰਿਆ ਸੀ, ਕਿੱਥੇ ਉਹ ਕਰਿਆ ਸੀ? ਅੰਮ੍ਰਿਤਸਰ ਦੇ ਵਿੱਚ। ਇਹ ਕਿਹਨੇ ਹੈਡਡ ਕਰਿਆ ਸੀ ਮਤਲਬ ਕੌਣ ਇਹਦੀ ਅਗਵਾਈ ਕਰ ਰਿਹਾ ਸੀ? ਇਹਦੀ ਅਗਵਾਈ ਕਰ ਰਹੇ ਸੀ ਹੈਡਡ ਬਾਈ ਮੋਤੀ ਲਾਲ ਨਹਿਰੂ। ਮੋਤੀ ਲਾਲ ਨਹਿਰੂ ਕੌਣ ਸੀ? ਪੰਡਿਤ ਜਵਾਹਰ ਲਾਲ ਨਹਿਰੂ ਦੇ ਪਿਤਾ। ਅਤੇ ਇਹ ਜਿਹੜਾ ਹੈਗਾ ਅੰਮ੍ਰਿਤਸਰ ਦੇ ਵਿੱਚ ਉੱਨੀ ਸੌ ਉੱਨੀ ਵਿੱਚ ਸੈਸ਼ਨ ਕਿਉਂ ਰੱਖਿਆ ਗਿਆ? ਕਿਉਂਕਿ ਜਦੋਂ ਜਲ੍ਹਿਆਂਵਾਲਾ ਬਾਗ ਕਤਲੇਆਮ ਹੋਇਆ ਸੀ ਨਾ, ਉਹਦੇ ਲਈ, ਉਹਦੇ ਇਨਸਾਫ ਲਈ ਜਿਹੜਾ ਹੈਗਾ ਇਹ ਸੈਸ਼ਨ ਅੰਮ੍ਰਿਤਸਰ ਵਿੱਚ ਉੱਨੀ ਸੌ ਉੱਨੀ ਵਿੱਚ ਔਰਗਨਾਈਜ਼ਡ ਕਰਿਆ ਗਿਆ ਸੀ। Then ਆਪਣਾ ਦੁਬਾਰੇ ਫੇਰ ਜਿਹੜਾ ਹੈਗਾ ਤੀਜਾ ਸੈਸ਼ਨ ਹੋਇਆ ਪੰਜਾਬ ਦੇ ਵਿੱਚ, ਉਹ ਹੋਇਆ ਸੀ ਲਾਹੌਰ ਦੇ ਵਿੱਚ। ਉਹ ਕਦੋਂ ਹੋਇਆ? ਉੱਨੀ ਸੌ ਉਨੱਤੀ ਦੇ ਵਿੱਚ। ਉੱਨੀ ਸੌ ਉਨੱਤੀ ਦੇ ਵਿੱਚ ਇਹਨੂੰ ਇਹਦੀ ਅਗਵਾਈ ਕਿਸ ਨੇ ਕੀਤੀ? ਹੈਡਡ ਬਾਈ ਦੀ ਪੰਡਿਤ ਜਵਾਹਰ ਲਾਲ ਨਹਿਰੂ। ਠੀਕ ਹੈ। ਉੱਨੀ ਸੌ ਉਨੱਤੀ ਦੇ ਵਿੱਚ ਇਹ ਕੁਐਸਚਨ ਆਉਂਦਾ ਹੁੰਦਾ। ਇਹ ਇੱਕ ਹੋਰ ਜਿਹੜਾ ਆਪਾਂ ਇੰਡੀਅਨ ਹਿਸਟਰੀ ਦੇ ਪੁਆਇੰਟ ਆਫ View ਤੋਂ ਕਰਾਂਗੇ, ਜਿਹੜਾ ਲਾਹੌਰ ਦਾ ਸੈਸ਼ਨ ਉੱਨੀ ਸੌ ਉਨੱਤੀ ਦਾ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਜਿਹੜਾ ਪੰਡਿਤ ਜਵਾਹਰ ਲਾਲ ਨਹਿਰੂ ਨੇ ਇੱਥੇ ਪੂਰਨ ਸਵਰਾਜ ਜਿਹੜਾ ਡਿਕਲੇਅਰ ਕਰਿਆ ਸੀ, ਮਤਲਬ ਕਿ ਇੱਕ ਆਜ਼ਾਦੀ ਜਿਹੜੀ ਡਿਕਲੇਅਰ ਕਰਤੀ ਸੀ ਕਿ ਅਸੀਂ ਹੁਣ ਤੋਂ ਆਜ਼ਾਦ ਹਾਂ। ਠੀਕ ਹੈ। ਅਤੇ ਇਹ ਕੁਐਸਚਨ ਆਉਂਦਾ ਕਿ ਪੂਰਨ ਸਵਰਾਜ ਕਿਸ ਦੁਆਰਾ ਡਿਕਲੇਅਰ ਕਰਿਆ ਗਿਆ? ਪੰਡਿਤ ਜਵਾਹਰ ਲਾਲ ਨਹਿਰੂ ਦੁਆਰਾ। ਅਤੇ ਕਦੋਂ ਕਰਿਆ ਗਿਆ? ਉੱਨੀ ਸੌ ਉਨੱਤੀ ਵਿੱਚ। ਅਤੇ ਉੱਨੀ ਸੌ ਉਨੱਤੀ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਦੀ ਅਗਵਾਈ ਕੌਣ ਕਰ ਰਿਹਾ ਸੀ? ਇਹ ਕਰ ਰਿਹਾ ਸੀ ਪੰਡਿਤ ਜਵਾਹਰ ਲਾਲ ਨਹਿਰੂ। ਠੀਕ ਹੈ। ਇਹ ਵੀ ਜਿਹੜਾ ਹੈਗਾ ਬਹੁਤ ਜ਼ਰੂਰੀ ਹੈ। ਅਤੇ ਹੁਣ ਚਲੋ ਆਪਾਂ ਨੈਕਸਟ ਦੇਖਦੇ ਹਾਂ। ਆਪਣਾ ਨੈਕਸਟ ਆ ਗਿਆ ਸਵਦੇਸ਼ੀ ਬਾਈਕਾਟ ਮੂਵਮੈਂਟ। ਇਹ ਚਲੋ ਹੁਣ ਆਪਾਂ it started on ਸੱਤ ਅਗਸਤ ਉੱਨੀ ਸੌ ਪੰਜ। ਇਹ ਤੁਸੀਂ ਜਿਹੜੀਆਂ ਡੇਟਾਂ ਨੇ, ਮੈਂ ਡੇਟਾਂ ਸਿਰਫ ਉਹੀ ਲਿਖ ਲੈ ਕੇ ਆਉਣਾ ਜਿਹੜੀਆਂ ਪੇਪਰਾਂ 'ਚ ਪੁੱਛੀਆਂ ਗਈਆਂ ਨੇ ਜਾਂ ਜ਼ਿਆਦਾ ਇੰਪੋਰਟੈਂਟ ਨੇ। ਮੈਂ ਕੋਈ ਫਾਲਤੂ ਡਾਟਾ ਨਹੀਂ ਐਡ ਕਰ ਰਿਹਾ, ਇਸ ਲਈ ਤੁਸੀਂ ਇਹਨਾਂ ਨੂੰ ਜ਼ਰੂਰ ਨੋਟ ਕਰਿਓ। ਇਹ ਜਿਹੜੀ ਸਵਦੇਸ਼ੀ ਬਾਈਕਾਟ ਮੂਵਮੈਂਟ ਕਦੋਂ ਸਟਾਰਟ ਹੋਈ ਸੀ? ਇਹ ਸਟਾਰਟ ਕੀਤੀ ਸੀ ਸੱਤ ਅਗਸਤ ਉੱਨੀ ਸੌ ਪੰਜ ਨੂੰ। ਕਿੱਥੋਂ ਸਟਾਰਟ ਹੋਈ ਸੀ? ਇਹ ਬਨਾਰਸ ਸੈਸ਼ਨ ਤੋਂ ਸਟਾਰਟ ਕਰੀ ਸੀ। ਬਨਾਰਸ ਸੈਸ਼ਨ ਮਤਲਬ ਕਿ ਇੰਡੀਅਨ ਨੈਸ਼ਨਲ ਕਾਂਗਰਸ ਦੁਆਰਾ ਸਟਾਰਟ ਕਰੀ ਗਈ ਸੀ, ਜਦੋਂ ਉਹਨਾਂ ਦਾ ਬਨਾਰਸ ਸੈਸ਼ਨ ਹੋ ਰਿਹਾ ਸੀ। ਬਨਾਰਸ ਸੈਸ਼ਨ, ਹੁਣ ਇਸ ਤੋਂ ਵੀ ਤੁਸੀਂ ਦੇਖੋ ਕੁਐਸਚਨ ਬਣ ਸਕਦਾ ਹੈ, ਇੰਡੀਅਨ ਨੈਸ਼ਨਲ ਕਾਂਗਰਸ ਦਾ ਬਨਾਰਸ ਸੈਸ਼ਨ ਕਦੋਂ ਹੋਇਆ? ਉੱਨੀ ਸੌ ਸੱਤ, ਉੱਨੀ ਸੌ ਪੰਜ ਦੇ ਵਿੱਚ, ਸੱਤ ਅਗਸਤ ਉੱਨੀ ਸੌ ਪੰਜ ਦੇ ਵਿੱਚ। ਠੀਕ ਹੈ। ਅਤੇ ਜਿਹੜੀ ਜਾਂ ਫਿਰ ਸਵਦੇਸ਼ੀ ਬਾਈਕਾਟ ਮੂਵਮੈਂਟ ਦੀ ਉਹ ਡੇਟ ਪੁੱਛ ਸਕਦਾ ਕਦੋਂ ਹੋਈ? ਸੱਤ ਅਗਸਤ ਉੱਨੀ ਸੌ ਪੰਜ ਦੇ ਵਿੱਚ। ਇਹ ਕੁਐਸਚਨ ਕਿਸੇ ਵੀ ਤਰ੍ਹਾਂ ਘੁਮਾ ਕੇ ਪੁੱਛ ਸਕਦਾ। ਉਹ ਪੁੱਛ ਸਕਦਾ ਸਵਦੇਸ਼ੀ ਬਾਈਕਾਟ ਮੂਵਮੈਂਟ ਹੈ ਜਿਹੜੀ ਉਹ ਕਿਹੜੇ ਸੈਸ਼ਨ ਦੇ ਵਿੱਚ ਸਟਾਰਟ ਕੀਤੀ ਗਈ? ਤਾਂ Banaras session of Indian National Congress. ਠੀਕ ਹੈ। ਅਤੇ ਇਹ ਕਿਹਦੇ ਦੁਆਰਾ ਜਿਹੜਾ ਅਗਵਾਈ, ਜਿਹੜੀ ਬਨਾਰਸ ਸੈਸ਼ਨ ਸੀ ਆ ਇੰਡੀਅਨ ਨੈਸ਼ਨਲ ਕਾਂਗਰਸ ਦਾ ਉੱਨੀ ਸੌ ਪੰਜ ਦੇ ਵਿੱਚ, ਉਸ ਦੀ ਅਗਵਾਈ ਕੌਣ ਕਰ ਰਿਹਾ ਸੀ? ਉਸ ਦੀ ਅਗਵਾਈ ਕਰ ਰਿਹਾ ਸੀ ਗੋਪਾਲ ਕ੍ਰਿਸ਼ਨ ਗੋਖਲੇ। ਇਹ ਤੁਸੀਂ ਨੋਟ ਕਰ ਲਿਓ।
The movement is also known as Vande Mataram Movement. ਜਿਹੜੀ ਇਹ ਮੂਵਮੈਂਟ ਹੈ, ਇਹਨੂੰ ਬੰਦੇ ਮਾਤਰਮ ਅੰਦੋਲਨ ਵੀ ਕਿਹਾ ਜਾਂਦਾ ਹੈ, ਸਵਦੇਸ਼ੀ ਬਾਈਕਾਟ ਮੂਵਮੈਂਟ ਨੂੰ। ਅਤੇ ਇਹਨੂੰ ਪੰਜਾਬ 'ਚ ਕੌਣ ਲੀਡ ਕਰ ਰਿਹਾ ਸੀ? ਮਤਲਬ ਕਿ ਪੰਜਾਬ ਪੰਜਾਬ ਆਪਣੇ ਪੰਜਾਬ ਦੇ ਵਿੱਚ ਇਸ ਦੀ ਅਗਵਾਈ ਕੌਣ ਕਰ ਰਿਹਾ ਸੀ ਸਵਦੇਸ਼ੀ ਬਾਈਕਾਟ ਮੂਵਮੈਂਟ ਦੀ? ਲਾਲਾ ਲਾਜਪਤ ਰਾਏ ਜੀ। ਇਹ ਕਿਉਂ ਮੈਂ ਸਿਰਫ ਉਹੀ ਚੀਜ਼ਾਂ ਪੰਜਾਬ ਦੇ ਪੁਆਇੰਟ ਆਫ View ਨਾਲ ਐਡ ਕਰੀਆਂ ਨੇ ਜਿੱਥੇ ਕਿ ਪੰਜਾਬ ਦਾ ਕੁਛ ਰੋਲ ਹੈ। ਹੁਣ ਜਿਵੇਂ ਸਵਦੇਸ਼ੀ ਬਾਈਕਾਟ ਮੂਵਮੈਂਟ ਵੈਸੇ ਤਾਂ ਇਹ ਇੰਡੀਆ ਲੈਵਲ 'ਤੇ ਚੱਲੀ ਸੀ, ਪਰ ਇੱਥੇ ਲਾਲਾ ਲਾਜਪਤ ਰਾਏ ਨੇ, ਉਹਨਾਂ ਨੇ ਪੰਜਾਬ ਦੇ ਵਿੱਚ ਇਸ ਮੂਵਮੈਂਟ ਨੂੰ ਔਰ ਜਿਹੜਾ ਹੈਗਾ ਲੀਡ ਕਰਿਆ ਸੀ, ਤਾਂ ਕਰਕੇ ਆਪਾਂ ਇਸ ਨੂੰ ਐਡ ਕਰਿਆ, ਠੀਕ ਹੈ। ਅਤੇ ਹੁਣ ਆ ਗਈ ਆਪਣੀ ਗਦਰ ਪਾਰਟੀ, ਸਾਰਿਆਂ ਤੋਂ ਅੱਜ ਦਾ ਸਭ ਤੋਂ ਜ਼ਰੂਰੀ ਟੋਪਿਕ ਗਦਰ ਬਾਰੇ। ਗਦਰ ਪਾਰਟੀ ਜਿਹੜੀ ਔਰਗਨਾਈਜ਼ਡ ਕਰੀ ਸੀ, ਕਦੋਂ ਹੋਈ, ਕਿਉਂ ਹੋਈ ਅਤੇ ਇਹਦੇ ਅਧੀਨ ਜਿਹੜਾ ਹੈਗਾ ਕੀ ਕੁਛ ਆਪਾਂ ਨੂੰ ਸਹਿਣਾ ਪਿਆ, ਅਤੇ ਆਪਾਂ ਚਲੋ ਉਹ ਸਭ ਕੁਛ ਪੜ੍ਹਦੇ ਹਾਂ। ਇਨ ਉੱਨੀ ਸੌ ਬਾਰਾਂ Hindustan Pacific Coast Association was developed and change into the Ghadar Party. ਉੱਨੀ ਸੌ ਬਾਰਾਂ ਦੇ ਵਿੱਚ ਹਿੰਦੁਸਤਾਨ ਪੈਸੀਫਿਕ ਕੋਸਟ ਐਸੋਸੀਏਸ਼ਨ ਨਾਂ ਦੀ ਇੱਕ ਪਾਰਟੀ ਬਣਾਈ ਗਈ। ਇਹ ਉੱਨੀ ਸੌ ਬਾਰਾਂ ਦੇ ਵਿੱਚ ਬਣਾਈ ਸੀ ਅਤੇ then ਫਿਰ ਇਹ ਗਦਰ ਪਾਰਟੀ ਦੇ ਵਿੱਚ ਇਹਨੂੰ ਚੇਂਜ ਕਰ ਦਿੱਤਾ ਗਿਆ, ਠੀਕ ਹੈ। ਕਦੋਂ ਚੇਂਜ ਕੀਤਾ ਗਿਆ? ਪੰਦਰਾਂ ਜੁਲਾਈ ਉੱਨੀ ਸੌ ਤੇਰਾਂ। ਇਹ ਗਦਰ ਪਾਰਟੀ ਦੀ ਦੀ ਔਰਗਨਾਈਜ਼ਡ ਡੇਟ ਹੈ। ਇਹ ਕੁਐਸਚਨ ਆਉਂਦਾ ਹੁੰਦਾ ਕਿ ਗਦਰ ਪਾਰਟੀ ਕਦੋਂ ਬਣਾਈ ਗਈ? ਪੰਦਰਾਂ ਜੁਲਾਈ ਉੱਨੀ ਸੌ ਤੇਰਾਂ। ਇਹ ਨਹੀਂ ਉੱਨੀ ਸੌ ਤੁਸੀਂ ਬਾਰਾਂ 'ਤੇ ਨਹੀਂ ਕਲਿੱਕ ਕਰਨਾ, ਇਹ ਹਿੰਦੁਸਤਾਨ ਪੈਸੀਫਿਕ ਕੋਸਟ ਐਸੋਸੀਏਸ਼ਨ ਦੀ ਡੇਟ ਹੈ। ਜੇ ਤੁਹਾਨੂੰ ਗਦਰ ਪਾਰਟੀ ਪੁੱਛਿਆ ਤਾਂ ਪੰਦਰਾਂ ਜੁਲਾਈ ਉੱਨੀ ਸੌ ਤੇਰਾਂ, ਠੀਕ ਹੈ। ਅਤੇ ਇਹ ਕਿੱਥੇ ਬਣਾਈ ਗਈ ਜਿਹੜੀ ਗਦਰ ਪਾਰਟੀ ਸੀ? ਇਹ ਆਪਣੀ ਬਣਾਈ ਗਈ ਜੁਗੰਤਰ ਆਸ਼ਰਮ। ਇਹ ਹੁਣ ਵੀ ਪੁੱਛ ਦਿੰਦਾ ਕਿ ਜਿਹੜਾ ਗਦਰ ਪਾਰਟੀ ਦਾ ਹੈੱਡਕੁਆਟਰ ਦਾ ਨਾਮ ਕੀ ਸੀ? ਜੁਗੰਤਰਨ ਆਸ਼ਰਮ, ਠੀਕ ਹੈ। ਇਹ ਕਿੱਥੇ ਹੈ? ਸਨ ਫਰਾਂਸਿਸਕੋ, ਯੂ ਐਸ ਏ ਦੇ ਵਿੱਚ ਜਿਹੜੀ ਹੈਗੀ ਗਦਰ ਪਾਰਟੀ ਬਣਾਈ ਗਈ ਸੀ। ਅਤੇ ਗਦਰ ਪਾਰਟੀ ਦਾ founder of Ghadar Party, Ghadar Party the founder ਕੌਣ ਸੀ? ਲਾਲਾ ਹਰਦਿਆਲ। ਅਤੇ president of Ghadar Party, Ghadar Party ਦਾ ਪ੍ਰੈਜ਼ੀਡੈਂਟ ਕੌਣ ਸੀ? ਸੋਹਣ ਸਿੰਘ ਭਕਨਾ। ਇਸ 'ਚ ਕਨਫਿਊਜ਼ਨ ਨਹੀਂ ਹੋਣੀ, ਇਹ ਤੁਸੀਂ ਯਾਦ ਰੱਖਣਾ। Then ਆ ਗਿਆ, ਗਦਰ ਪਾਰਟੀ ਦੁਆਰਾ ਇੱਕ ਨਿਊਜ਼ਪੇਪਰ ਚਲਾਇਆ ਗਿਆ ਸੀ। ਕਿਹੜਾ ਨਿਊਜ਼ਪੇਪਰ ਸੀਗਾ? ਹਿੰਦੁਸਤਾਨ ਗਦਰ। ਇਹਦਾ ਨਾਮ ਪੁੱਛਦੇ ਹੁੰਦੇ ਆ ਪੀ ਟ੍ਰਿਪਲ ਐਸ ਬੀ ਦੇ ਪੇਪਰਾਂ 'ਚ, ਇਹ ਕੁਐਸਚਨ ਜ਼ਿਆਦਾ ਆਉਂਦਾ ਕਿ ਜੋ ਗਦਰ ਪਾਰਟੀ ਦੁਆਰਾ ਨਿਊਜ਼ਪੇਪਰ ਚਲਾਇਆ ਗਿਆ ਉਸ ਦਾ ਕੀ ਨਾਂ ਸੀ? ਹਿੰਦੁਸਤਾਨ ਗਦਰ। ਕਦੋਂ ਚਲਾਇਆ ਗਿਆ? ਇਹ ਚਲਾਇਆ ਗਿਆ ਇੱਕ ਨਵੰਬਰ ਉੱਨੀ ਸੌ ਤੇਰਾਂ ਦੇ ਵਿੱਚ, ਠੀਕ ਹੈ। ਅਤੇ ਜਿਹੜਾ ਗਦਰ ਪਾਰਟੀ ਦੁਆਰਾ ਨਿਊਜ਼ਪੇਪਰ ਚਲਾਇਆ ਗਿਆ ਸੀ, ਉਹਨਾਂ ਨੇ ਨਾ ਇੱਕ ਨਿਊਜ਼ਪੇਪਰ ਚਲਾਉਣ ਲੱਗੇ ਲੱਗੇ ਮਤਲਬ ਉਹ 'ਤੇ ਇੱਕ ਹੈਡਲਾਈਨ ਛਾਪਦੇ ਹੁੰਦੇ ਸੀ। ਉਹ ਹੈਡਲਾਈਨ ਕੀ ਹੁੰਦੀ ਸੀ? ਐਨਮੀ ਆਫ ਬ੍ਰਿਟਿਸ਼ ਰਾਜ, ਮਤਲਬ ਕਿ ਬ੍ਰਿਟਿਸ਼ ਰਾਜ ਦਾ ਦੁਸ਼ਮਣ। ਇਹ ਚਲੋ ਆਪਣੀਆਂ ਇਨਫੋਰਮੇਸ਼ਨ ਲਈ, ਜਾਣਕਾਰੀ ਲਈ ਜ਼ਰੂਰੀ ਚੀਜ਼ਾਂ ਨੇ, ਤੁਸੀਂ ਇਹ ਚੀਜ਼ਾਂ ਵੀ ਨੋਟ ਆਪਦੇ ਧਿਆਨ 'ਚ ਰੱਖਿਓ। ਅਤੇ ਸਲੋਗਨ ਆਫ ਸਲੋ ਜਿਹੜਾ ਇੱਕ ਸਲੋਗਨ ਪੁੱਛਦੇ ਹੁੰਦੇ ਨੇ ਕਿ ਇਹ ਸਲੋਗਨ ਕਿਸੇ ਦਾ, ਇਹ ਮਤਲਬ ਕਿ ਪੀ ਟ੍ਰਿਪਲ ਐਸ ਬੀ ਦੇ ਪੇਪਰਾਂ 'ਚ ਪੁੱਛਿਆ ਹੋਇਆ ਸੀਗਾ, ਤਾਂ ਕਰਕੇ ਜੋ ਹੈਗਾ ਆਪਾਂ ਨੇ ਐਡ ਕਰਿਆ। ਅਤੇ ਇਹ ਸੀ, ਇਹ ਸੋਹਣ ਸਿੰਘ ਭਕਨਾ ਦੁਆਰਾ ਕਿਹਾ ਗਿਆ ਸੀ ਕਿ ਅਸੀਂ ਸਿੱਖ ਜਾਂ ਪੰਜਾਬੀ ਨਹੀਂ ਹਾਂ, ਜਿਹੜਾ ਸਾਡਾ ਮਤਲਬ ਕਿ ਧਰਮ ਹੈ ਉਸ ਦੁਆਰਾ ਸਾਨੂੰ ਵੰਡਿਆ ਜਾ ਰਿਹਾ ਹੈ। ਅਤੇ ਗਦਰ ਪਾਰਟੀ ਜਿਹੜੀ ਹੈਗੀ ਆਪਣਾ ਕੀ ਰੀਜ਼ਨ ਹੋਇਆ ਕਿ ਗਦਰ ਪਾਰਟੀ ਨੂੰ ਮਤਲਬ ਖਤਮ ਕਰਨਾ ਪਿਆ? ਇੱਕ ਕਿਰਪਾਲ ਸਿੰਘ ਮੈਂਬਰ ਸੀਗਾ।
ਗਦਰ ਪਾਰਟੀ ਦੀ ਮੈਂਬਰ ਸੀਗਾ। ਦੇਖੋ ਆ, ਚਲੋ ਆਪਾਂ ਇਸ ਬਾਰੇ ਪੜ੍ਹ ਹੀ ਲੈਂਦੇ ਹਾਂ। Kirpal Singh, member of the Ghadar Party, passed the information to British. Then the British arrested to the members of Ghadar Party and hanged to Kartar Singh Sarabha on ਸੋਲਾਂ ਨਵੰਬਰ ਉੱਨੀ ਸੌ ਪੰਦਰਾਂ। ਜਿਹੜਾ ਕਿਰਪਾਲ ਸਿੰਘ ਸੀ, ਗਦਰ ਪਾਰਟੀ ਦਾ ਇੱਕ ਵਰਕਰ ਸੀਗਾ ਅਤੇ ਉਹਨੇ ਕਿਸੇ ਲਾਲਚ 'ਚ ਆ ਕੇ ਜਿਹੜੇ ਆਪਣੇ ਬ੍ਰਿਟਿਸ਼ ਸੀ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਕਿ ਗਦਰ ਪਾਰਟੀ ਦੇ ਜਿਹੜੇ ਮੈਂਬਰ ਨੇ ਇਸ ਵਕਤ ਇੱਥੇ ਬੈਠੇ ਨੇ ਜਾਂ ਇਹ ਚੀਜ਼ ਉਹ ਅੱਗੇ ਆਪਣੀ ਕਾਰਵਾਈ ਕਰ ਰਹੇ ਨੇ। ਤਾਂ ਫਿਰ ਜਿਹੜੇ ਬ੍ਰਿਟਿਸ਼ ਨੇਗੇ, ਉਹਨਾਂ ਨੇ ਗਦਰ ਪਾਰਟੀ ਦੇ ਜਿਹੜੇ ਸਾਰੇ ਮੈਂਬਰ ਸੀ ਉਹਨਾਂ ਨੂੰ ਅਰੈਸਟ ਕਰ ਲਿਆ ਅਤੇ ਜਿਹੜੇ ਆਪਣੇ ਕਰਤਾਰ ਸਿੰਘ ਸਰਾਭਾ ਸੀਗੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਸੀ। ਇਹ ਡੇਟ ਬਹੁਤ ਇੰਪੋਰਟੈਂਟ ਹੈ, ਪੁੱਛਦੇ ਨੇ ਕਿ ਕਰਤਾਰ ਸਿੰਘ ਸਰਾਭਾ ਨੂੰ ਫਾਂਸੀ ਕਦੋਂ ਦਿੱਤੀ ਗਈ? ਇਹ ਦਿੱਤੀ ਗਈ ਸੋਲਾਂ ਨਵੰਬਰ ਉੱਨੀ ਸੌ ਪੰਦਰਾਂ ਨੂੰ। ਇਹ ਤੁਸੀਂ ਜ਼ਰੂਰ ਯਾਦ ਰੱਖਣਾ ਕਰਤਾਰ ਸਿੰਘ ਸਰਾਭਾ ਦੀ ਜਿਹੜੀ ਹੈਗੀ ਫਾਂਸੀ ਦੀ ਡੇਟ, ਠੀਕ ਹੈ, ਕਿਉਂਕਿ ਇਹ ਪੰਜਾਬ ਦੇ ਸਭ ਤੋਂ ਯੰਗ ਜਿਹੜੇ ਹੈਗੇ, ਮਤਲਬ ਕਿ ਸ਼ਹੀਦ ਹੋਣ ਵਾਲੇ ਵਿਅਕਤੀ ਸੀਗੇ, ਜਿਨ੍ਹਾਂ ਨੂੰ ਗਦਰ ਪਾਰਟੀ ਦੇ ਅਧੀਨ ਉਹਨਾਂ ਦੇ ਵਿੱਚ ਐਕਟੀਵਿਟੀ ਕਾਰਨ ਫਾਂਸੀ ਦਿੱਤੀ ਗਈ, ਠੀਕ ਹੈ। Then ਆਪਣਾ ਆ ਗਿਆ ਕਾਮਾਗਾਟਾ ਮਾਰੂ ਇੰਸੀਡੈਂਸ ਉੱਨੀ ਸੌ ਚੌਦਾਂ। ਇਹ ਕਾਹਦੇ ਬਾਰੇ ਹੈ? ਇਹ ਹੈਗਾ ਜੈਪਨੀਜ਼ ਸ਼ਿਪ ਬਾਰੇ, ਜਿਹੜਾ ਤੁਸੀਂ ਪੜ੍ਹਦੇ ਹੋ ਕਿ ਕਾਮਾਗਾਟਾ ਮਾਰੂ ਜਹਾਜ਼ ਦਾ, ਜਿਹੜੀ ਹੁਣ ਪਿੱਛੇ ਇੱਕ ਤਰਸੇਮ ਜੱਸੜ ਨੇ ਇਸ 'ਤੇ ਫਿਲਮ ਵੀ ਬਣਾਈ ਆ, ਤੁਸੀਂ ਉਸ ਨੂੰ ਦੇਖ ਸਕਦੇ ਹੋ ਅਗਰ ਤੁਸੀਂ ਹਿਸਟਰੀ ਕੁਛ ਦੇਖਣ ਦੇ ਚਾਹਵਾਨ ਹੈਗੇ ਹੋ। ਅਤੇ ਚਲੋ ਹੁਣ ਆਪਾਂ ਇਸ ਬਾਰੇ ਪੜ੍ਹਦੇ ਹਾਂ। A Japanese ship taken on a rent by the Baba Gurditta Singh, he born in Amritsar. ਇਹ ਕੁਐਸਚਨ ਜਿਹੜਾ ਤੁਸੀਂ ਇਹ ਚੀਜ਼ ਪੜ੍ਹ ਰਹੇ ਹੋ ਨਾ, ਇਹ ਤੁਸੀਂ ਸੋਚੋਗੇ ਵੀ ਇਹ ਕੋਈ ਜ਼ਰੂਰੀ ਨਹੀਂ, ਇਹ ਕੁਐਸਚਨ ਆਇਆ ਹੋਇਆ। ਮੈਂ ਤਾਂ ਇਹ ਸਿਰਫ ਇੰਨੀ ਕੁ ਲਾਈਨ ਮੈਂ ਸਿਰਫ ਤਾਂ ਕਰਕੇ ਐਡ ਕਰੀ ਹੋਈ ਆ, ਨਹੀਂ ਬਾਬਾ ਗੁਰਦਿੱਤ ਸਿੰਘ ਬਾਰੇ ਨਹੀਂ ਆਪਾਂ ਇੰਨੀ ਡਿਟੇਲ 'ਚ ਪੜ੍ਹ ਕੇ ਆਪਾਂ ਨੂੰ ਕੋਈ ਫਾਇਦਾ ਨਹੀਂ ਸੀਗਾ। ਇਹ ਕੁਐਸਚਨ ਆਇਆ ਹੋਇਆ, ਮੈਂ ਤਾਂ ਕਰਕੇ ਜਿਹੜਾ ਹੈਗਾ ਐਡ ਕਰਕੇ ਲਿਆ। ਜਿਹੜੇ ਬਾਬਾ ਗੁਰਦਿੱਤ ਸਿੰਘ ਨੇ, ਉਹਨਾਂ ਨੇ ਇਹ ਜਾਪਾਨ ਤੋਂ ਜਿਹੜੀ ਹੈਗੀ ਸ਼ਿਪ ਰੈਂਟ 'ਤੇ ਲਈ ਸੀ। ਕਿਹਨੇ? ਬਾਬਾ ਗੁਰਦਿੱਤ ਸਿੰਘ ਨੇ। ਇਹ ਕੁਐਸਚਨ ਆਉਂਦੇ ਹੁੰਦੇ ਨੇ, ਤਾਂ ਕਰਕੇ ਤੁਸੀਂ ਇਹਨੂੰ ਨੋਟ ਕਰ ਲਿਓ। ਅਤੇ ਸ਼ਿਪ ਦਾ ਜਿਹੜਾ ਕੈਪਟਨ ਕੌਣ ਸੀਗਾ, ਜਿਹੜਾ ਸ਼ਿਪ ਨੂੰ ਚਲਾ ਰਿਹਾ ਸੀ? ਟੀ ਯਾਮਾਮੋਟੋ, ਠੀਕ ਹੈ। ਅਤੇ ਸ਼ਿਪ ਨੂੰ ਜਿਹੜਾ ਸ਼ਿਪ ਦਾ ਨਾਮ ਬਦਲ ਕੇ ਕੀ ਰੱਖਿਆ ਗਿਆ? ਸ਼ਿਪ ਦਾ ਨਾਮ ਬਦਲ ਕੇ ਰੱਖਿਆ ਗਿਆ ਨਾਨਕ ਨਾਮ ਜਹਾਜ਼। Then ਆਪਣਾ ਆ ਗਿਆ ਗੁਰੂ ਨਾਨਕ ਦੇਵ ਜੀ ਨੈਵੀਗੇਸ਼ਨ ਕੰਪਨੀ, ਜਿਹਦੇ ਅਧੀਨ ਬਾਬਾ ਮਤਲਬ ਕਿ ਬਾਬਾ ਗੁਰਦਿੱਤ ਸਿੰਘ ਨੇ ਇਹ ਸ਼ਿਪ ਆ ਜਿਹੜੀ ਰੈਂਟ ਕਰੀ ਸੀ, ਉਹਦੇ ਮਤਲਬ ਕਿ ਇਸਟੈਬਲਿਸ਼ਡ ਕਿਹਨੇ ਕਰੀ ਸੀ? ਗੁਰੂ ਨਾਨਕ ਦੇਵ ਨੈਵੀਗੇਸ਼ਨ ਕੰਪਨੀ, ਇਹ ਕਰੀ ਸੀ ਬਾਬਾ ਗੁਰਦਿੱਤ ਸਿੰਘ ਨੇ। ਤੁਸੀਂ ਇਹ ਚੀਜ਼ਾਂ ਸਾਰੀਆਂ ਹੈਗੀਆਂ ਆਪਣੀ ਨੋਟਬੁੱਕ 'ਤੇ ਨੋਟ ਕਰ ਲਿਓ। ਅਗਰ ਤੁਹਾਨੂੰ ਪੀ ਡੀ ਐਫ ਚਾਹੀਦੀ ਹੋਈ ਤਾਂ ਤੁਸੀਂ ਆਪਣਾ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਲਿਓ। Then ਆਪਣੀਆਂ ਆ ਗਈਆਂ ਜਿਹੜੀਆਂ ਇਹਦੀਆਂ ਕਾਮਾਗਾਟਾ ਮਾਰੂ ਜਿਹੜੀ ਸ਼ਿਪ ਸੀਗੀ, ਉਹ ਕਦੋਂ ਵੈਨਕੂਵਰ ਤੋਂ ਚੱਲੀ, ਕਦੋਂ ਵੈਨਕੂਵਰ ਪਹੁੰਚੀ, ਇੰਡੀਆ ਕਦੋਂ ਪਹੁੰਚੀ, ਠੀਕ ਹੈ। ਅਤੇ ਉਸ ਇਹ ਸਾਰੀਆਂ ਕੀ ਡੇਟਸ ਨੇਗੀਆਂ। ਅਤੇ ਹੁਣ ਚਲੋ ਆਪਾਂ ਇਹ ਪੜ੍ਹਦੇ ਹਾਂ। ਇਹ ਵੈਸੇ ਤੁਸੀਂ ਟ੍ਰਿਕ ਨਾਲ ਯਾਦ ਕਰ ਲਓਗੇ। ਚਲੋ ਸਭ ਤੋਂ ਪਹਿਲਾਂ ਆਪਾਂ ਇਸ ਨੂੰ ਦੇਖਦੇ ਹਾਂ। ਬਾਈ ਪੰਜ ਉੱਨੀ ਸੌ ਚੌਦਾਂ ਨੂੰ ਜਿਹੜੀ ਇਹ ਸ਼ਿਪ ਸੀਗੀ ਵੈਨਕੂਵਰ ਨੂੰ ਜਿਹੜੀ ਇਹ ਪਹੁੰਚ ਗਈ, ਵੈਨਕੂਵਰ ਪਹੁੰਚ ਗਈ ਸੀ, ਕਿਉਂਕਿ ਜਿਹੜੀ ਸ਼ਿਪ ਚੱਲੀ ਹੋਈ ਸੀ ਇਹ ਕੈਨੇਡਾ ਮਤਲਬ ਇਹਨਾਂ ਨੇ ਪਹੁੰਚਣਾ ਸੀ, ਠੀਕ ਹੈ। ਅਤੇ ਕਦੋਂ ਪਹੁੰਚੀ ਸੀ? ਕੈਨੇਡਾ ਵੈਨਕੂਵਰ ਪੋਰਟ 'ਤੇ ਪਹੁੰਚ ਗਈ ਸੀ ਬਾਈ ਪੰਜ ਉੱਨੀ ਸੌ ਚੌਦਾਂ ਨੂੰ। ਅਤੇ then ਫਿਰ ਤੇਈ ਸੱਤ ਉੱਨੀ ਸੌ ਚੌਦਾਂ ਨੂੰ ਜਦੋਂ ਉੱਥੇ ਮਤਲਬ ਕਿ ਗੋਰ ਜਿਹੜੇ ਬ੍ਰਿਟਿਸ਼ ਸੀ ਉਹਨਾਂ ਨੇ ਪੰ ਆਪਣੇ ਵਿਅਕਤੀ ਜਿਹੜੇ ਸ਼ਿਪ 'ਤੇ ਗਏ ਸੀ ਉਹਨਾਂ ਨੂੰ ਨਹੀਂ ਉੱਥੇ ਕਨੇ ਕੈਨੇਡਾ ਉਤਰਨ ਦਿੱਤਾ। Then ਫਿਰ ਤੇਈ ਸੱਤ ਉੱਨੀ ਸੌ ਚੌਦਾਂ ਨੂੰ ਉਹਨਾਂ ਨੇ ਇੰਡੀਆ ਨੂੰ ਜਿਹੜੀ ਹੈਗੀ ਸੀ ਆਪਣੀ ਯਾਤਰਾ ਵਾਪਸ ਸਟਾਰਟ ਕਰ ਲਈ।
ਅਤੇ ਉਨੱਤੀ ਨੌ ਉੱਨੀ ਸੌ ਚੌਦਾਂ ਨੂੰ ਉਹ ਬੱਜ ਪੋਰਟ ਕਲਕੱਤਾ 'ਤੇ ਪਹੁੰਚ ਗਏ ਸੀ, ਠੀਕ ਹੈ। ਅਤੇ ਉੱਥੇ ਕੁਛ ਇਹ ਮਤਲਬ ਕਿ ਵਿਅਕਤੀ ਮਾਰੇ ਵੀ ਸੀ। ਉਹ ਕਹਿੰਦੇ ਨੇ ਕਿ ਸ਼ਾਇਦ ਤਿੰਨ ਸੌ ਛਿਹੱਤਰ, ਮੇਰੇ ਐਗਜ਼ੈਕਟ ਨਹੀਂ ਯਾਦ ਹੈਗੇ ਕਿ ਤਿੰਨ ਸੌ ਛਿਹੱਤਰ ਪਤਾ ਨਹੀਂ ਸੱਤਰ ਵਿਅਕਤੀ ਸੀਗੇ ਜਿਹੜੇ ਇਸ ਸ਼ਿਪ ਦੇ ਵਿੱਚ ਸੀ, ਅਤੇ ਕੁਛ ਵਿਅਕਤੀ ਉੱਥੇ ਜਿਹੜੇ ਹੈਗੇ ਮਾਰੇ ਗਏ ਸੀਗੇ। ਅਤੇ ਤੁਸੀਂ ਇਸ ਨੂੰ ਟ੍ਰਿਕ ਨਾਲ ਯਾਦ ਕਰ ਸਕਦੇ ਹੋ, ਬਾਈ ਤੇਈ ਉਨੱਤੀ, ਇੱਥੇ ਤੁਸੀਂ ਦੋ ਦੋ ਮਹੀਨਿਆਂ ਦਾ ਫਰਕ ਰੱਖ ਸਕਦੇ ਹੋ, ਪੰਜ ਸੱਤ ਨੌ, ਇਹ ਜਿਹੜੀ ਪਿਛਲਾ ਆਪਣਾ ਈਅਰ ਹੈ ਇਹ ਸੇਮ ਹੀ ਹੈ। ਤੁਸੀਂ ਆਹ ਚੀਜ਼ ਰੱਖ ਯਾਦ ਰੱਖਿਓ, ਬਾਈ ਨੂੰ ਵੈਨਕੂਵਰ ਪਹੁੰਚਿਆ, ਤੇਈ ਨੂੰ ਇੰਡੀਆ ਨੂੰ ਜਿਹੜੀ ਹੈਗੀ ਆ ਯਾਤਰਾ ਵਾਪਸ ਸਟਾਰਟ ਕਰ ਲਈ ਸੀ ਅਤੇ ਉਨੱਤੀ ਨੂੰ ਜਿਹੜਾ ਹੈਗਾ ਬੱਜ ਪੋਰਟ ਕਲਕੱਤਾ 'ਤੇ ਪਹੁੰਚ ਗਿਆ ਸੀ। ਇਹ ਕੁਐਸਚਨ ਆਉਂਦਾ ਹੁੰਦਾ ਕਿ ਜਿਹੜੀ ਕਾਮਾਗਾਟਾ ਮਾਰੂ ਸ਼ਿਪ ਸੀ ਉਹ ਆਖਿਰ 'ਚ ਆ ਕੇ ਇੰਡੀਆ ਦੇ ਕਿਹੜੀ ਮਤਲਬ ਕਿ ਕਿਸ ਜਗ੍ਹਾ 'ਤੇ ਰੁਕੀ? ਬੱਜ ਪੋਰਟ ਕਲਕੱਤਾ। Then ਆ ਗਈ ਆਪਣੀ ਸ਼ੋਰ ਕਮੇਟੀ। ਸ਼ੋਰ ਕਮੇਟੀ ਜਿਹੜੀ ਬਣਾਈ ਗਈ ਸੀ ਇਹ ਕਾਮਾਗਾਟਾ ਮਾਰੂ ਇੰਸੀਡੈਂਟ ਦੇ ਜਿਹੜੇ ਹੈਗਾ ਇੰਸੀਡੈਂਟਸ ਕਰਕੇ ਬਣਾਈ ਗਈ ਸੀ। ਇਹ ਕਿਹਨੇ ਬਣਵਾਈ ਸੀ? ਹੁਸੈਨ ਰਹੀਮ ਨੇ, ਬਲਵੰਤ ਸਿੰਘ ਅਤੇ ਸੋਹਣ ਲਾਲ ਪਾਠਕ ਨੇ। ਇਹ ਜਿਹੜੀ ਹੈਗੀ ਆਪਣੇ ਕੈਨੇਡਾ ਦੇ ਵਿੱਚ ਬਣਾਈ ਗਈ। ਕਿਉਂ ਬਣਾਈ ਗਈ ਸੀ? ਤਾਂ ਜੋ ਆਪਣਾ ਰਾਈਟ ਸੀ, ਮਤਲਬ ਕਿ ਹੱਕ ਸੀ, ਅਸੀਂ ਟਰੈਵਲ ਕਰਨ ਦਾ ਹੱਕ ਸੀ, ਉਸ ਨੂੰ ਜਿਹੜਾ ਹੈਗਾ ਉਸ ਨੂੰ ਰਾਈਟ ਨੂੰ ਬਚਾਉਣ ਲਈ ਅੰਗਰੇਜ਼ਾਂ ਨਾਲ, ਜਿਹੜੇ ਬ੍ਰਿਟਿਸ਼ ਸੀਗੇ ਉਹਨਾਂ ਨਾਲ, ਮਤਲਬ ਉਹਨਾਂ ਨੂੰ ਇਸ ਚੀਜ਼ ਬਾਰੇ ਜਾਣਕਾਰੀ ਦੇਣ ਲਈ ਕਿ ਸਾਡਾ ਵੀ ਹੱਕ ਆ, ਸਾਨੂੰ ਜਿਹੜਾ ਹੈਗਾ ਇੱਥੇ ਰਹਿਣ ਦਿੱਤਾ ਜਾਵੇ, ਤਾਂ ਜੋ ਸ਼ੋਰ ਕਮੇਟੀ ਜਿਹੜੀ ਹੈਗੀ ਸੀ ਡਿਵੈਲਪ ਕਰੀ ਗਈ ਸੀ। ਕਿਹਨਾਂ ਦੁਆਰਾ? ਹੁਸੈਨ ਰਹੀਮ, ਬਲਵੰਤ ਸਿੰਘ ਅਤੇ ਸੋਹਣ ਲਾਲ ਪਾਠਕ। ਕਿੱਥੇ ਬਣਾਈ ਗਈ ਸੀ? ਇਹ ਬਣਾਈ ਗਈ ਸੀ ਕੈਨੇਡਾ। ਅਤੇ ਅੱਗੇ ਆ ਗਿਆ ਆਪਣਾ Defence of Indian Regulation Act. ਇਹ ਆ ਗਿਆ ਆਪਣਾ ਰੋਇਲਟ ਐਕਟ ਕਰਕੇ, ਜਿਹੜਾ ਰੋਇਲਟ ਐਕਟ ਦੇ ਰਿਲੇਟਡ ਹੈ ਇਹ ਸਾਰਾ ਕੁਛ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਵੀਡੀਓ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਿਓ। ਅਤੇ ਹੁਣ ਚਲੋ ਆਪਾਂ ਸਟਾਰਟ ਕਰਦੇ ਹਾਂ। It renamed to Rowlatt Act. Rowlatt Act ਦਾ ਮਤਲਬ ਕੀ ਸੀ ਆ? ਅਰੈਸਟ ਵਿਦਆਊਟ ਟਰਾਇਲ। ਜੋ ਰੋਇਲਟ ਐਕਟ, ਇਹ ਉਹੀ ਰੋਇਲਟ ਐਕਟ ਉੱਨੀ ਸੌ ਉੱਨੀ ਵਾਲਾ ਜਿਹਦੇ ਕਰਕੇ ਜਿਹੜਾ ਹੈਗਾ ਆਪਣਾ ਜਲ੍ਹਿਆਂਵਾਲਾ ਬਾਗ ਕਤਲੇਆਮ ਹੋਇਆ ਸੀ। It renamed to Rowlatt Act, arrest without trial and arrested to Doctor Satyapal Singh and Saifuddin Kitchlew and Jallianwala Bagh massacre happen due to the Rowlatt Act. ਜਦੋਂ ਰੋਇਲਟ ਐਕਟ ਪਾਸ ਕੀਤਾ ਗਿਆ ਤਾਂ ਜਿਹੜੇ ਹੈਗੇ ਸੀ ਡਾਕਟਰ ਸੱਤਿਆਪਾਲ ਸਿੰਘ ਅਤੇ ਸੈਫੁਦੀਨ ਕਿਚਲੂ ਨੂੰ ਅਰੈਸਟ ਕਰ ਲਿਆ ਗਿਆ ਸੀ ਅੰਗਰੇਜ਼ਾਂ ਦੁਆਰਾ, ਬਿਨਾਂ ਕਿਸੇ ਨੋਟਿਸ ਤੋਂ, ਬਿਨਾਂ ਕਿਸੇ ਮਤਲਬ ਜਾਣਕਾਰੀ ਤੋਂ। ਜਦੋਂ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਨਾ, ਤਾਂ ਜਦੋਂ ਵਿਸਾਖੀ ਵਾਲਾ ਦਿਨ ਸੀ ਜਾਂ ਜਲ੍ਹਿਆਂਵਾਲੇ ਬਾਗ 'ਚ ਜਿਹੜੇ ਆਪਣੇ ਲੋਕ ਇਕੱਠੇ ਹੋਏ ਸੀ, ਉਹ ਇਸ ਚੀਜ਼ ਲਈ ਇਕੱਠੇ ਹੋਏ ਸੀ ਤਾਂ ਜੋ ਇਸ ਇਹਨਾਂ ਚੀਜ਼ਾਂ ਬਾਰੇ ਮਤਲਬ ਕਿ ਆਪਣਾ ਕੋਈ ਇਹਨਾਂ ਜਿਹੜੇ ਬ੍ਰਿਟਿਸ਼ ਸੀ ਉਹਨਾਂ ਤੋਂ ਜਾਣਕਾਰੀ ਲਈ ਜਾਵੇ ਕਿ ਉਹਨਾਂ ਨੂੰ ਕਿਉਂ ਅਰੈਸਟ ਕੀਤਾ। ਮਤਲਬ ਕਿ ਇਹਨਾਂ ਨੂੰ ਬਚਾਉਣ ਲਈ ਆਪਣੇ ਪੰਜਾਬ ਦੇ ਲੋਕਾਂ ਨੇ ਜਲ੍ਹਿਆਂਵਾਲੇ ਬਾਗ ਵਿੱਚ ਆਪਣੇ ਇੱਕ ਸਭਾ ਰੱਖੀ ਸੀ। ਉਹ ਸਭਾ 'ਤੇ ਗੋਲੀਆਂ ਚਲਾਈਆਂ ਗਈਆਂ ਸੀ ਅੰਗਰੇਜ਼ਾਂ ਦੁਆਰਾ, ਠੀਕ ਹੈ। ਅਤੇ ਉਹ ਕਿਹਨੇ ਕਿਹਨੇ ਚਲਾਈਆਂ ਗੋਲੀਆਂ, ਕਿਹਨੇ ਚਲਾਈਆਂ ਸੀ? ਜਿਹੜੇ ਫਾਇਰਿੰਗ ਉਸ ਸਮੇਂ ਜਿਹਨੇ ਫਾਇਰਿੰਗ ਕਰੀ ਸੀ ਉਹ ਕਰੀ ਸੀ ਜਨਰਲ ਓਡਾਇਰ ਨੇ। ਇਹ ਕੁਐਸਚਨ ਆਇਆ ਹੋਇਆ ਸੀ patwari ਦੋ ਹਜ਼ਾਰ ਇੱਕੀ ਦੇ ਵਿੱਚ ਕਿ ਊਧਮ ਸਿੰਘ ਨੇ ਕਿਸ ਨੂੰ ਗੋਲੀ ਮਾਰੀ। ਉੱਥੇ ਲਿਖਿਆ ਸੀ ਜਨਰਲ ਓਡਾਇਰ ਅਤੇ ਮਾਈਕਲ ਓਡਾਇਰ। ਉੱਥੇ ਮਤਲਬ ਕਿ ਜਨਰਲ ਨਹੀਂ ਜਿਹੜਾ ਹੈਗਾ ਸੀ ਜਨਰਲ ਓਡਾਇਰ ਅਤੇ ਮਾਈਕਲ ਓਡਾਇਰ ਲਿਖਿਆ ਹੋਇਆ ਸੀ। ਉੱਥੇ ਲੋਕ ਉਲਝ ਗਏ ਕਿਉਂਕਿ ਸਟਾਰਟਿੰਗ 'ਚ ਛੋਟੀਆਂ ਕਲਾਸਾਂ ਤੋਂ ਪੜ੍ਹ ਰਹੇ ਹਾਂ ਕਿ ਫਾਇਰਿੰਗ ਦੇ ਆਰਡਰ ਕਿਹਨੇ ਦਿੱਤੇ ਸੀ? ਜਨਰਲ ਓਡਾਇਰ ਨੇ। ਅਤੇ ਉੱਥੇ ਜਦੋਂ ਕੁਐਸਚਨ ਆਇਆ ਨਾ patwari ਦੇ ਪੇਪਰ 'ਚ ਕਿ ਊਧਮ ਸਿੰਘ ਨੇ ਕਿਸ ਨੂੰ ਮਾਰਿਆ, ਤਾਂ ਸਾਰੇ ਲੋਕਾਂ ਨੇ ਜਿਹੜਾ ਹੈਗਾ ਜਨਰਲ ਓਡਾਇਰ 'ਤੇ ਆਪਣਾ ਆਪਸ਼ਨ ਕੀਤਾ, ਪਰ ਇਹ ਕੁਐਸਚਨ ਸੀ ਗਲਤ ਆ, ਕਿਉਂਕਿ ਊਧਮ ਸਿੰਘ ਨੇ ਮਾਰਿਆ ਸੀ ਮਾਈਕਲ ਓਡਵਾਇਰ ਨੂੰ। ਜਨਰਲ ਓਡਵਾਇਰ ਉਸ ਸਮੇਂ ਮਤਲਬ ਕਿ ਮਰ ਚੁੱਕਿਆ ਸੀ। ਉਹ ਮਾਈਕਲ ਓਡਵਾਇਰ ਸੀ ਜਿਹੜਾ ਉਸ ਸਮੇਂ ਜਦੋਂ ਊਧਮ ਸਿੰਘ ਮਤਲਬ ਕਿ ਲੰਡਨ 'ਚ ਗਏ ਹੋਏ ਸੀ ਉੱਨੀ ਸੌ ਚਾਲੀ 'ਚ, ਕੈਕਸਟਨ ਹਾਲ ਲੰਡਨ 'ਚ ਉੱਨੀ ਸੌ ਚਾਲੀ ਵਿੱਚ ਮਾਈਕਲ ਓਡਵਾਇਰ ਪ੍ਰੈਜ਼ੈਂਟ ਸੀ, ਤਾਂ ਉੱਥੇ ਜਿਹੜੀ ਉਹਨਾਂ ਨੇ ਮਾਈਕਲ ਓਡਵਾਇਰ ਨੂੰ ਸ਼ੂਟ ਕਰਿਆ ਸੀ ਅਤੇ ਬ੍ਰਿਟਿਸ਼ ਸੀ ਜਿਹੜੇ ਉਹਨਾਂ ਨੇ ਊਧਮ ਸਿੰਘ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਸੀ। ਕਦੋਂ? ਇਕੱਤੀ ਜੁਲਾਈ ਉੱਨੀ ਸੌ ਚਾਲੀ ਦੇ ਵਿੱਚ। ਇੱਕ ਹੋਰ ਵੀ ਜਿਹੜੀ ਆਪਣੇ ਆਮ ਸੁਣਨ 'ਚ ਗੱਲ ਆਉਂਦੀ ਹੈ ਕਿ ਉੱਥੇ ਊਧਮ ਸਿੰਘ ਨੂੰ ਇਹ ਵੀ ਕਿਹਾ ਗਿਆ ਸੀ, ਦੇਖੋ ਤੁਸੀਂ ਕਿੰਨੇ ਸਾਲਾਂ ਬਾਅਦ ਜਾ ਕੇ ਬਦਲਾ ਲਿਆ ਇਸ ਚੀਜ਼ ਦਾ। ਅਤੇ ਊਧਮ ਸਿੰਘ ਨੂੰ ਉੱਥੇ ਆਫਰ ਕੀਤਾ ਗਿਆ ਸੀ ਕਿ ਤੁਸੀਂ ਮੰਨ ਜਾਓ ਵੀ ਤੁਸੀਂ ਇੱਕ ਵਾਰ ਕਹਿ ਦਿਓ ਵੀ ਅਸੀਂ ਆਪਣਾ ਅਸੀਂ ਇਸ ਨੂੰ ਨਹੀਂ ਮਾਰਿਆ, ਤਾਂ ਤੁਹਾਨੂੰ ਜਿਹੜਾ ਹੈਗਾ ਸੋਨੇ ਦਾ ਮਹਿਲ ਏਟ ਐਟ ਏ ਟਾਈਮ ਇੱਥੇ ਖੜ੍ਹਾ ਕਰਕੇ ਦੇ ਦਾਂਗੇ। ਪਰ ਊਧਮ ਸਿੰਘ ਸੀ ਜਿਹੜੇ ਉਹ ਇਸ ਚੀਜ਼ ਲਈ ਜਾਂ ਕਿਸੇ ਵੀ ਲਾਲਚ ਲਈ ਨਹੀਂ ਵਿਕੇ ਅਤੇ ਉੱਥੇ ਉਹਨਾਂ ਨੇ ਜ਼ਿੰਮੇਵਾਰੀ ਲਈ ਕਿ ਹਾਂ, ਮੈਂ ਮਾਰਿਆ ਇਸ ਚੀਜ਼ ਨੂੰ, ਕਿਉਂ ਮਾਰਿਆ, ਉਹਨਾਂ ਨੇ ਸਾਰੀ ਗੱਲ ਜਿਹੜੀ ਹੈਗੀ ਸੀ ਦੱਸੀ ਸੀ। ਠੀਕ ਹੈ, ਅਤੇ ਹੁਣ ਚਲੋ ਆਪਾਂ ਨੈਕਸਟ ਚੱਲਦੇ ਹਾਂ ਆਪਣਾ। ਹੁਣ ਅੱਜ ਦਾ ਆਪਣਾ ਹੈਗਾ ਜਿਹੜਾ ਆਖਰੀ topic, Simon Commission. Simon Commission ਕਦੋਂ ਬਣਿਆ? ਉੱਨੀ ਸੌ ਸਤਾਈ ਦੇ ਵਿੱਚ। ਅਤੇ ਇੱਥੇ ਕੁਛ ਬੱਚੇ ਗਲਤੀ ਕਰਦੇ ਹੁੰਦੇ ਆ, ਉਹ ਉੱਨੀ ਸੌ ਅਠਾਈ ਮਾਰਕ ਕਰ ਦਿੰਦੇ ਜਾਂ ਉਹ ਪੁੱਛਦੇ ਇੰਡੀਆ 'ਚ ਕਦੋਂ ਆਇਆ, ਤਾਂ ਉਹ ਉੱਨੀ ਸੌ ਸਤਾਈ ਮਾਰਕ ਕਰ ਦਿੰਦੇ ਆ। ਉੱਨੀ ਸੌ ਸਤਾਈ ਦੇ ਵਿੱਚ ਬਣਿਆ ਸੀ ਅਤੇ ਉੱਨੀ ਸੌ ਅਠਾਈ ਦੇ ਵਿੱਚ ਇੰਡੀਆ ਦੇ ਵਿੱਚ ਆਇਆ ਸੀ। ਹੁਣ ਇਸ ਚੀਜ਼ ਬਾਰੇ ਆਪਾਂ ਜਿਹੜੀ ਹੈਗੀ ਆ ਜਾਣਕਾਰੀ ਲੈਂਦੇ ਹਾਂ। It established ਇਨ ਉੱਨੀ ਸੌ ਸਤਾਈ at Britain under Sir John Simon Simon ਇਹ ਕਦੋਂ ਬਣਿਆ? ਇਹ ਉੱਨੀ ਸੌ ਸਤਾਈ ਦੇ ਵਿੱਚ ਬਣਿਆ ਸੀ। ਕਿੱਥੇ? ਇਹ ਬਣਾਇਆ ਗਿਆ ਬ੍ਰਿਟੇਨ ਦੇ ਵਿੱਚ। ਅਤੇ ਕਿਹਦੇ ਅੰਡਰ ਬਣਾਇਆ ਗਿਆ, ਕਿਹਦੀ ਚੇਅਰਮੈਨਸ਼ਿਪ ਦੇ ਅੰਡਰ ਬਣਾਇਆ ਗਿਆ? ਇਹ ਬਣਾਇਆ ਗਿਆ ਬ੍ਰਿਟਿਸ਼ ਦਾ ਜਿਹੜਾ ਲੀਡਰ ਸੀਗਾ ਸਰ ਜੌਨ ਸਾਈਮਨ। ਠੀਕ ਹੈ, ਅਤੇ ਇਹ ਇੰਡੀਆ ਦੇ ਵਿੱਚ ਕਮ ਕਦੋਂ ਆਇਆ? ਕਮ ਇਨਟੂ ਇੰਡੀਆ ਇਨ ਉੱਨੀ ਸੌ ਅਠਾਈ। ਜਿਹੜਾ ਸਾਈਮਨ ਕਮਿਸ਼ਨ ਸੀਗਾ ਉੱਨੀ ਸੌ ਅਠਾਈ ਦੇ ਵਿੱਚ ਆਇਆ। ਅਤੇ ਇਹਨੂੰ ਕਿਉਂ ਬਣਾਇਆ ਗਿਆ ਸੀ? ਇਹ ਇਹਨੂੰ ਬਣਾਇਆ ਗਿਆ ਸੀ ਡਿਆਰਕੀ ਜਿਹੜਾ ਸਿਸਟਮ ਸੀਗਾ ਉਸ ਨੂੰ ਰਿਵਿਊ ਕਰਨ ਲਈ ਬਣਾਇਆ ਗਿਆ ਸੀ। ਇਸ ਚੀਜ਼ ਬਾਰੇ ਜਿਹੜਾ ਡਿਆਰਕੀ ਸਿਸਟਮ ਹੈ, ਇਹਦੇ ਬਾਰੇ ਆਪਾਂ ਪੋਲਿਟੀ ਦੇ ਵਿੱਚ ਜਿਹੜਾ ਹੈ ਕਵਰ ਕਰਾਂਗੇ, ਤੁਸੀਂ ਉੱਥੋਂ ਇਸ ਨੂੰ ਜਾਣਕਾਰੀ ਜਿਹੜੀ ਹੈ ਲੈ ਸਕਦੇ ਹੋ ਇਸ ਬਾਰੇ। In Lahore, Lala Lajpat Rai started the revolt, then the British commander James Scott. ਜਦੋਂ ਇਹ ਲਾਹੌਰ ਦੇ ਵਿੱਚ ਆਇਆ, ਠੀਕ ਹੈ, ਉੱਨੀ ਸੌ ਅਠਾਈ ਦੇ ਵਿੱਚ ਆਪਣੇ ਇੰਡੀਆ 'ਚ ਸਭ ਤੋਂ ਪਹਿਲਾਂ ਇਹ ਲਾਹੌਰ ਦੇ ਵਿੱਚ ਆਇਆ ਅਤੇ ਲਾਲਾ ਲਾਜਪਤ ਰਾਏ ਨੇ ਇਹਦੇ ਵਿਰੁੱਧ ਜਿਹੜਾ ਹੈਗਾ ਆਪਣਾ ਮੋਰਚਾ ਸਟਾਰਟ ਕਰਿਆ, ਤਾਂ ਬ੍ਰਿਟਿਸ਼ ਕਮਾਂਡਰ ਸੀ ਜਿਹੜਾ ਆਪਣੇ ਇੰਡੀਆ ਦੇ ਵਿੱਚ ਉਸ ਸਮੇਂ ਉੱਨੀ ਸੌ ਅਠਾਈ ਦੇ ਵਿੱਚ ਜੇਮਸ ਸਕਾਊਟ। ਜੇਮਸ ਸਕਾਊਟ ਨੇ ਔਡਰ ਦੇ ਤਾ ਕਿ ਲਾਠੀ ਚਾਰਜ ਦਾ ਔਡਰ ਦੇ ਤਾ ਸੀ। ਤਾਂ ਕਰਕੇ ਜਦੋਂ ਲਾਲਾ ਲਾਜਪਤ ਰਾਏ ਉਸ ਲਾਠੀ ਚਾਰਜ ਦੇ ਵਿੱਚ ਡੈਥ ਹੋ ਗਈ ਸੀ। ਅਤੇ ਲਾਲਾ ਲਾਜਪਤ ਰਾਏ ਦੀ ਡੈਥ ਕਦੋਂ ਹੋਈ? ਸਤਾਰਾਂ ਨਵੰਬਰ ਉੱਨੀ ਸੌ ਅਠਾਈ। ਅਤੇ ਫਿਰ ਜਦੋਂ ਲਾਲਾ ਲਾਜਪਤ ਰਾਏ ਦੀ ਡੈਥ ਤੋਂ ਇੱਕ ਮਹੀਨਾ ਬਾਅਦ, after the one month, Bhagat Singh and Rajguru took the revenge and they killed to the J P Saunders on ਸਤਾਰਾਂ ਦਸੰਬਰ ਉੱਨੀ ਸੌ ਅਠਾਈ। ਤੁਸੀਂ ਇਹ ਡੇਟ ਯਾਦ ਰੱਖਿਓ ਦੋਵੇਂ। ਲਾਲਾ ਲਾਜਪਤ ਰਾਏ ਦੀ ਡੈਥ ਕਦੋਂ ਹੋਈ? ਸਤਾਰਾਂ ਨਵੰਬਰ ਉੱਨੀ ਸੌ ਅਠਾਈ। ਅਤੇ ਇੱਕ ਮਹੀਨੇ ਬਾਅਦ ਸ਼ਹੀਦ ਭਗਤ ਸਿੰਘ ਨੇ ਅਤੇ ਰਾਜਗੁਰੂ ਨੇ ਆਪਣਾ ਜਿਹੜਾ ਹੈ ਬਦਲਾ ਲਿਆ। ਕਿਹਨੂੰ ਮਾਰ ਕੇ? ਜੇ ਪੀ ਸਾਂਡਰਸ ਨੂੰ ਮਾਰ ਕੇ। ਇਹ ਡੇਟ ਆਉਂਦੀ ਹੁੰਦੀ ਹੈ ਕਿ ਜੇ ਪੀ ਸਾਂਡਰਸ ਨੂੰ ਭਗਤ ਸਿੰਘ ਅਤੇ ਰਾਜਗੁਰੂ ਨੇ ਕਦੋਂ ਮਾਰਿਆ? ਸਤਾਰਾਂ ਦਸੰਬਰ ਉੱਨੀ ਸੌ ਅਠਾਈ, ਲਾਲਾ ਲਾਜਪਤ ਰਾਏ ਦੀ ਇੱਕ ਮਹੀਨੇ ਦੀ ਡੈਥ ਤੋਂ ਬਾਅਦ। ਦੇਖੋ, ਸੇਮ ਡੇਟ ਹੈ, ਸਤਾਰਾਂ ਨਵੰਬਰ, ਸਤਾਰਾਂ ਦਸੰਬਰ, ਬਸ ਸਿਰਫ ਇੱਕ ਮਹੀਨੇ ਦਾ ਡਿਫਰੈਂਸ ਹੈ। ਇਹ ਤੁਸੀਂ ਇਸ ਤਰੀਕੇ ਨਾਲ ਯਾਦ ਕਰ ਸਕਦੇ ਹੋ।
ਅਤੇ ਚਲੋ ਬਸ ਜਿਹੜੀ ਅੱਜ ਦੀ ਕਲਾਸ ਸੀ ਆਪਣੀ ਛੋਟੀ ਤਾਂ ਸੀ ਪਰ ਬਹੁਤ ਇੰਪੋਰਟੈਂਟ ਟੋਪਿਕ ਸੀ, ਇਹ ਕੰਪਲੀਟ ਕਰਨਾ ਸੀ ਆਪਾਂ। ਇਸ ਤੋਂ ਬਾਅਦ ਹੁਣ ਆਪਣਾ ਗੁਰੂ ਪੀਰੀਅਡ ਆਪਾਂ ਕੰਪਲੀਟ ਕਰਾਂਗੇ ਅਤੇ ਆਪਾਂ ਗੁਰੂ ਨਾਨਕ ਦੇਵ ਜੀ ਦੇ ਜਿਹੜਾ ਹੈਗਾ ਉਹਨਾਂ ਦੇ ਅਰਲੀ ਟਾਈਮ 'ਤੇ, then ਫਿਰ ਆਪਣਾ ਜਿਹੜੇ ਹੈਗੇ ਸਾਰੇ ਗੁਰੂਜ਼ ਦਾ ਜਿਹੜਾ ਸਿਲੇਬਸ ਆਪਾਂ ਕੰਪਲੀਟ ਕਰਨਾ। ਅਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ, ਅਤੇ ਅਗਰ ਤੁਹਾਨੂੰ ਇਨਫੋਰਮੇਸ਼ਨ ਵਧੀਆ ਲੱਗ ਰਹੀ ਹੈ ਤਾਂ ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਆਪਣੇ ਯਾਰਾਂ ਦੋਸਤਾਂ ਨਾਲ ਜੋ ਤੁਹਾਡੇ ਨਾਲ ਤਿਆਰੀ ਕਰ ਰਹੇ ਨੇ ਉਹਨਾਂ ਨੂੰ ਆਪਣੇ ਚੈਨਲ ਨਾਲ ਜੋੜੋ, ਤਾਂ ਜੋ ਵੱਧੋ ਵੱਧ ਬੱਚਿਆਂ ਦਾ ਜਿਹੜਾ ਹੈਗਾ ਬੈਨੀਫਿਟ ਇੱਥੋਂ ਹੋ ਸਕੇ। ਅਤੇ ਬਾਕੀ ਮੈਂ ਉਮੀਦ ਕਰਦਾ ਦੋ ਹਜ਼ਾਰ ਛੱਬੀ ਹੈ ਜਿਹੜਾ ਤੁਹਾਡੇ ਲਈ ਜੋਬ ਲੈ ਕੇ ਆਊਗਾ, ਅਤੇ ਆਪਣੀ ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.